ਘਰ ਬਣਾਉਣਾ ਹਰ ਬੰਦੇ ਦਾ ਸੁਪਨਾ ਹੁੰਦਾ ਤੇ ਸਾਰੇ ਘਰ ਸਲਾਮਤ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਜ਼ਿੰਦਾਬਾਦ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਉਹ ਜਿਵੇਂ ਕਹਿੰਦੇ ਹੁੰਦੇ, ਗੀਤ ਦੇ ਬੋਲ ਵੀ ਹੈ ਕਿ ਮਕਾਨ ਬਣਾਉਣਾ ਸੌਖਾ ਪਰ ਘਰ ਬਣਾਉਣਾ ਔਖਾ। ਘਰ ਕੱਲੀਆਂ ਇੱਟਾਂ ਦਾ ਨਹੀਂ ਹੁੰਦਾ। ਘਰ ਕੱਲੀ ਆਪਾਂ ਕਹਿ ਦਈਏ ਵੀ ਇੱਕ ਬਾਉਂਡਰੀ, ਇੱਕ ਵਾਲ ਬਣਾਤੀ, ਇੱਕ ਦਾਇਰਾ, ਇੱਕ ਲਕੀਰ ਖਿੱਚ ਲਈ ਵੀ ਭਾਈ ਆਹ ਮੇਰਾ ਘਰ ਆ, ਇਹੋ ਨਹੀਂ ਹੁੰਦਾ। ਉਹਦੇ ਵਿੱਚ ਜਜ਼ਬਾਤ ਹੁੰਦੇ ਆ, ਉਹਦੇ ਵਿੱਚ ਪਿਆਰ, ਉਹਦੇ ਵਿੱਚ ਹਸਰਤਾਂ ਵੀ ਮਨੁੱਖ ਦੀਆਂ ਹੁੰਦੀਆਂ, ਉਹਦੇ ਵਿੱਚ ਇੱਛਾਵਾਂ ਵੀ ਹੁੰਦੀਆਂ, ਸਮਰਪਣ ਭਾਵਨਾ ਵੀ ਹੁੰਦੀ, ਬਹੁਤ ਕੁਝ ਹੁੰਦਾ। ਜਿਹੜੇ ਭੈਣਾਂ ਵੀਰ ਵਿਦੇਸ਼ਾਂ ਦੇ ਵਿੱਚ ਵਸਦੇ ਆ, ਉਹਨਾਂ ਵਾਸਤੇ ਇਹ ਵੀਡੀਓ ਬਿਲਕੁਲ ਨਹੀਂ, ਕਿਉਂਕਿ ਉਹਨਾਂ ਵਾਸਤੇ ਇਹ ਗੱਲਾਂ ਆਮ ਹੋਣੀਆਂ, ਕਿਉਂਕਿ ਉਹ ਹਰ ਰੋਜ਼ ਵੇਖਦੇ ਆ। ਪਰ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਸਾਡੇ ਭੈਣਾਂ ਵੀਰ ਆ, ਇਹ ਖਾਸ ਕਰਕੇ ਉਹਨਾਂ ਦੇ ਲਈ ਵੀਡੀਓ ਥੋੜੀ ਜਿਹੀ ਵੱਖਰੀ ਹੋ ਸਕਦੀ ਹੈ, ਵੱਖਰੇ ਭਾਂਤ ਦੀ। ਮੇਰੇ ਮਗਰਲੇ ਪਾਸੇ ਇਹ ਇੱਕ ਘਰ ਬਣ ਰਿਹਾ। ਇਹ ਇੱਕ ਬੰਗਲਾਦੇਸ਼ੀ ਪਰਿਵਾਰ ਦਾ ਜਾਂ ਕਿਸੇ ਵੀ ਪਰਿਵਾਰ ਦਾ ਲਾ ਲਓ, ਇਹ ਇੱਕ ਘਰ ਬਣ ਰਿਹਾ ਇੰਗਲੈਂਡ ਦੇ ਵਿੱਚ, ਲੰਡਨ ਖੇਤਰ ਦੇ ਵੱਲ। ਪਰ ਇਸ ਘਰ ਦੇ ਵਿੱਚ ਜਦੋਂ ਮੈਂ ਜਾ ਕੇ ਦੇਖਿਆ, ਮੈਂ ਆਪਣੇ ਮਿੱਤਰਾਂ ਦੇ ਨਾਲ ਆਇਆ, ਮੈਂ ਅੰਦਰ ਜਦੋਂ ਜਾ ਕੇ ਦੇਖਿਆ ਤਾਂ ਮੈਨੂੰ ਕਈ ਗੱਲਾਂ ਸਿੱਖਣ ਨੂੰ ਮਿਲੀਆਂ, ਕਿਉਂਕਿ ਬਾਹਰਲੇ ਪਾਸੇ ਕੱਲਾ ਇੱਟਾਂ ਦੀ ਚਣਾਈ ਹੈ ਜਾਂ ਕਹਿ ਦਈਏ ਵੀ ਇੱਟਾਂ ਦੇ ਨਾਲ ਤੁਸੀਂ ਬਾਹਰਲਾ ਹਿੱਸਾ ਤਿਆਰ ਕੀਤਾ, ਅੰਦਰ ਸਾਰੀ ਲੱਕੜ ਆ। ਵਿਦੇਸ਼ਾਂ ਦੇ ਵਿੱਚ ਆਮ ਤੌਰ ਦੇ ਉੱਤੇ ਘਰ ਇਵੇਂ ਹੁੰਦੇ ਆ। ਜੇ ਕੈਨੇਡਾ ਵੱਲ ਜਾਈਏ ਤਾਂ ਬਹੁ ਗਿਣਤੀ ਘਰ ਤੁਹਾਨੂੰ ਮੁਕੰਮਲ ਹੀ ਲੱਕੜ ਦੇ ਮਿਲਣਗੇ, ਯਾਨੀ ਕਿ ਨੱਬੇ ਫੀਸਦੀ ਲੱਕੜ ਲੱਗੀ ਹੋਊਗੀ, ਦਸ ਫੀਸਦੀ ਸ਼ਾਇਦ ਇੱਟ ਲੱਗੀ ਹੋਊਗੀ। ਪਰ ਇੰਗਲੈਂਡ ਦੇ ਵਿੱਚ ਬਾਹਰਲਾ ਹਿੱਸਾ ਜਿਹੜਾ ਉਹ ਤੁਹਾਨੂੰ ਇੱਟਾਂ ਦਾ ਮਿਲੂਗਾ ਤੇ ਅੰਦਰਲਾ ਹਿੱਸਾ ਜਿਹੜਾ ਉਹ ਤੁਹਾਨੂੰ ਬਿਲਕੁਲ ਲੱਕੜ ਦਾ ਮਿਲੂਗਾ। ਤੇ ਦੂਜੀ ਗੱਲ ਇਹ ਆ ਕਿ ਲੱਕੜ ਦੇ ਨਾਲ ਹੀ ਉਹਨਾਂ ਨੇ ਇਸ ਤਰੀਕੇ ਦੇ ਨਾਲ ਤਿਆਰੀ ਕੀਤੀ ਹੁੰਦੀ ਜਾਂ ਕਰ ਰਹੇ ਆ ਵੀ ਮੇਖ ਵੀ ਕਿੱਥੇ ਲਾਉਣੀ ਹੈ, ਨਹੀਂ ਵੀ ਚੱਕੀ ਹਥੌੜੀ ਜਿੱਥੇ ਠੋਕੀ ਤੁਰੀ ਆਉਣੀ ਵੀ ਲੱਕੜ ਵੀ ਪਾੜ ਦੇਣੀ ਆ। ਪਰ ਇਹਨਾਂ ਨੂੰ ਇੱਥੇ ਕੰਮ ਕਰਨ ਦੇ ਵਿੱਚ ਮੁਹਾਰਤ ਕਿੰਨੀ ਆ, ਇਹ ਪੰਜਾਬੀ ਵੀਰ ਹੀ ਸਾਰਾ ਕੁਝ ਤਿਆਰ ਕਰ ਰਹੇ ਆ। ਮੈਂ ਤੁਹਾਨੂੰ ਨੇੜੇ ਕਰਕੇ ਥੋੜਾ ਜਿਹਾ ਦਿਖਾਉਣਾ। ਇਹ ਨਾ S K construction U K limited, ਇਹ ਮੇਰੇ ਪਰਮ ਮਿੱਤਰ ਨੇ ਤੇ ਜਸਪਾਲ ਸਿੰਘ ਥਿੰਦ ਹੋਰਾਂ ਦੀ ਇਹ ਕੰਪਨੀ ਆ, ਜਿਨ੍ਹਾਂ ਦੇ ਵੱਲੋਂ ਘਰ ਬਣਾਉਣ ਤੇ ਮੁਰੰਮਤ ਕਰਨ ਦਾ ਜਿਹੜਾ ਕੰਮ ਕੀਤਾ ਜਾਂਦਾ। ਤੇ ਜਦੋਂ ਇੱਥੇ ਹੁਣ ਠਕ ਠਕ ਹੋ ਰਹੀ ਸੀਗੀ, ਠਕ ਠਕ ਹੋਈ ਜਾਂਦੀ ਸੀ, ਜਦੋਂ ਅੰਦਰ ਕੋਈ ਕੰਮਕਾਜ ਚੱਲਦਾ ਸੀਗਾ, ਸ਼ਾਇਦ ਪਲੰਬਰ ਦਾ ਕੰਮ ਚੱਲਦਾ ਹੋਵੇ, ਸ਼ਾਇਦ ਕੋਈ ਹੋਰ, ਤੇ ਗੁਆਂਢਣ ਆਈ ਇੱਥੇ। ਗੁਆਂਢਣ ਨੇ ਆ ਕੇ ਥੋੜਾ ਜਿਹਾ ਰੌਲਾ ਵੀ ਪਾਇਆ ਕਿ ਭਾਈ ਮੇਰਾ ਸ਼ਾਇਦ ਆਰਾਮ ਕਰਨ ਦਾ ਸਮਾਂ, ਮੇਰਾ ਸ਼ਾਇਦ ਸੌਣ ਦਾ ਸਮਾਂ ਹੈਗਾ। ਤੇ ਉਹਨੇ ਜਦੋਂ ਇਤਰਾਜ਼ ਜ਼ਾਹਰ ਕੀਤਾ ਤੇ ਫਿਰ ਇਹਨਾਂ ਨੇ ਸਾਰਾ ਕੰਮਕਾਜ ਇੱਥੇ ਬੰਦ ਕਰਤਾ। ਉਹ ਕਹਿੰਦੇ ਵੀ ਬਾਕੀ ਅੰਦਰੋਂ ਕੰਮ ਆ ਜਿਹੜਾ ਨਾ ਪੋਲਾ ਪੋਲਾ ਆਪਾਂ ਕਰ ਲੈਨੇ ਆ, ਪਰ ਜਿਹੜਾ ਹਥੌੜੀ ਵਾਲਾ ਕੰਮ ਆ, ਜਿਹੜਾ ਕਟਿੰਗ ਵਾਲਾ ਕੰਮ ਆ, ਜਿਹੜਾ ਕੋਈ ਲੱਕੜ ਚੀਰਨ ਵਾਲਾ ਕੰਮ ਆ, ਇਹ ਆਪਾਂ ਬੰਦ ਕਰ ਦਿੰਦੇ ਆ, ਕਿਉਂਕਿ ਅਸੀਂ ਗੁਆਂਢੀ ਦਾ ਇਤਰਾਜ਼ ਨਹੀਂ ਖੱਟਣਾ, ਗੁਆਂਢੀ ਦੀ ਭਾਵਨਾ ਦਾ, ਉਹਦੇ ਆਰਾਮ ਦਾ ਵੀ ਸਤਿਕਾਰ ਕਰਨਾ। ਮੈਂ ਹੁਣ ਇਹਦੀ ਤੁਲਨਾ ਕਰਕੇ ਦੇਖੀ ਆਪਣੇ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਜੇਕਰ ਉੱਥੇ ਕਿਹਾ ਹੋਵੇ ਕਿਸੇ ਨੇ ਵੀ ਭਾਈ ਡੀਜੇ ਬੰਦ ਕਰ ਦੇ, ਆਪਾਂ ਕਰ ਦਿਆਂਗੇ। ਆਪਾਂ ਨੂੰ ਕਿਸੇ ਨੇ ਕਿਹਾ ਹੋਵੇ ਵੀ ਭਾਈ ਬੜ੍ਹਕਾਂ ਨਾ ਮਾਰ, ਆਪਾਂ ਹਟ ਜਾਂਗੇ। ਲਲਕਾਰੇ ਨਾ ਮਾਰ, ਆਪਾਂ ਹਟ ਜਾਂਗੇ। ਪਰ ਇਹ ਨਾਲ ਦੀ ਨਾਲ ਹਟ ਗਏ। ਇਹੀ ਦੂਜੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਦੂਜੇ ਦੀ ਭਾਵਨਾ ਦਾ ਸਤਿਕਾਰ ਕਰਨਾ, ਇਹ ਇੱਕ ਬਹੁਤ ਵੱਡੀ ਗੱਲ ਹੈਗੀ ਆ। ਸੋ ਆਹ ਜਿਹੜੀ ਪੈੜ ਲੱਗੀ ਹੋਈ ਆ, ਮੇਰਾ ਖਿਆਲ ਆ ਵੀ ਇਹ ਕਹਿੰਦੇ ਵੀ ਸਾਡਾ ਛੇ ਮਹੀਨੇ ਦਾ ਕੁੱਲ ਕੰਮ ਹੈਗਾ ਤੇ ਕਈ ਮਹੀਨੇ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਤੇ ਇਹਦੇ ਥੱਲੜਾ ਹਿੱਸੇ ਦੇ ਉੱਤੇ ਨਵੀਂ ਉਸਾਰੀ ਕੀਤੀ ਜਾ ਰਹੀ ਹੈ। ਸੋ ਮਤਲਬ ਕਹਿਣ ਦਾ ਇਹ ਜੀ ਕਿ ਦੂਜੇ ਦੀ ਭਾਵਨਾ ਦਾ ਸਤਿਕਾਰ ਕਰਨ ਦੀ ਮੇਰੇ ਮਨ ਦੇ ਵਿੱਚ ਨਾ ਤਾਂਘ ਜਾਗੀ ਵੀ ਭਾਈ ਇਹਨੂੰ ਜ਼ਾਹਰ ਕੀਤਾ ਜਾਵੇ, ਸਾਡੇ ਭੈਣਾਂ ਵੀਰਾਂ ਤੱਕ ਪਹੁੰਚਾਇਆ ਜਾਵੇ। ਤੇ ਇੱਕ ਵਾਰੀ ਨਾ ਮੇਰੇ ਕੋਲੇ ਮੇਰੇ ਸਾਥੀ ਨੇ ਗੱਲ ਕਹੀ, ਕਹਿੰਦਾ ਯਾਰ ਮੇਰਾ ਵੀ ਚਿੱਤ ਕਰਦਾ ਵੀ ਬਾਹਰਲੇ ਮੁਲਕ ਦੀ ਤਰਜ਼ ਦੇ ਉੱਤੇ ਨਾ ਆਪਾਂ ਵੀ ਆਪਦਾ ਘਰ ਤੇ ਇੱਥੇ ਲੱਕੜ ਦਾ ਬਣਾ ਲਈਏ। ਮੈਂ ਕਿਹਾ ਜੀ ਬਿਲਕੁਲ ਤੇਰੀ ਭਾਵਨਾ ਦਾ ਸਤਿਕਾਰ ਕਰਦੇ ਹਾਂ, ਪਰ ਜਿਹਦੇ ਨਾਲ ਬਣਦੀ ਨਹੀਂ ਰਾਤ ਨੂੰ ਸੁੱਤੇ ਪਿਆਂ ਨੂੰ ਸਾੜ ਜੂਗਾ, ਕਿਉਂਕਿ ਇੱਥੇ ਅੱਧੇ ਪਿੰਡ ਦੇ ਨਾਲ ਤਾਂ ਹਰ ਬੰਦੇ ਦੀ ਵਿਗੜੀ ਹੁੰਦੀ ਆ। ਬੰਦਾ ਤਾਂ ਇਹ ਨਹੀਂ ਚਾਹੁੰਦਾ ਹੁੰਦਾ ਵੀ ਭਾਈ ਇੱਟਾਂ ਦਾ ਘਰ ਕਿਵੇਂ ਬਣ ਗਿਆ। ਸੋ ਸਾੜਾ ਮੁਕਾਓ ਤੇ ਖੁਸ਼ਹਾਲੀ ਲਿਆਓ। ਦੂਜੀ ਬੇਨਤੀ ਇਹ ਆ। ਤੇ ਤੀਜੀ ਗੱਲ ਭਾਈ ਇਹ ਆ ਵੀ ਮੇਰਾ ਇੱਕ ਮਿੱਤਰ ਹੋਰ ਕਹਿੰਦਾ ਹੁੰਦਾ ਕੈਨੇਡਾ ਦਾ, ਉਹ ਕਹਿੰਦਾ ਬਾਈ ਜੀ ਇੱਥੇ ਨਾ ਇੱਕ ਪੀੜ੍ਹੀ ਆ ਜਿਹੜੀ ਉਹ ਆ ਕੇ ਵਰਕ ਪਰਮਿਟ ਲੈ ਕੇ ਪੱਕਾ ਹੋ ਕੇ ਡਾਊਨ ਪੇਮੈਂਟ ਜੋੜ ਕੇ ਤੇ ਘਰ ਲੈ ਕੇ ਤੇ ਪੱਚੀ ਸਾਲ ਦੀਆਂ ਕਿਸ਼ਤਾਂ ਦੇ ਕੇ ਇੱਕ ਪੀੜ੍ਹੀ ਦੀ ਕੁਰਬਾਨੀ ਆ, ਤੇ ਦੂਜੀ ਪੀੜ੍ਹੀ ਉਸ ਘਰ ਦੇ ਵਿੱਚ ਬਿਨਾਂ ਕਿਸ਼ਤਾਂ ਤੋਂ ਰਹਿ ਸਕਦੀ ਹੈ, ਇੱਕ ਪੀੜ੍ਹੀ ਨੂੰ ਕੁਰਬਾਨੀ ਦੇਣੀ ਪੈਣੀ ਆ। ਤੇ ਜਿਹੜਾ ਮੇਰਾ ਵੀਰ ਇੱਥੇ ਘਰ ਬਣਾ ਰਿਹਾ, ਜਿਹੜਾ ਇਹ ਉਸਾਰੀ ਕਰ ਰਿਹਾ, ਜਿਹੜਾ ਇਹਦੀ ਕੰਸਟਰਕਸ਼ਨ ਕਰ ਰਿਹਾ, ਉਹਦਾ ਆਪਦਾ ਘਰ ਇਸ ਵੇਲੇ ਪੰਜਾਬ ਦੇ ਵਿੱਚ ਬਣਦਾ ਤੇ ਉਹ ਇੱਥੇ ਹੋਰ ਭੈਣਾਂ ਵੀਰਾਂ ਦੇ ਘਰ ਆ ਜਿਹੜੇ ਬਣਾ ਰਿਹਾ। ਇਹ ਵੀ ਦੇਖੋ ਕੰਮ ਦੀ ਪਰਿਭਾਸ਼ਾ, ਇਹ ਵੀ ਕਿਰਤ ਹੈ ਇੱਕ। ਇਹਨਾਂ ਦਾ ਘਰ ਇੱਥੇ ਬੱਗੇ ਪਿੰਡ ਦੇ ਵਿੱਚ ਹੋਰ ਬੰਦਾ ਬਣਾ ਰਿਹਾ, ਮਿਸਤਰੀ ਲੱਗੇ ਤੇ ਆਪ ਇਹਨਾਂ ਦੇ ਮਿਸਤਰੀ ਕਿਤੇ ਹੋਰ ਲੱਗੇ ਆ। ਇਹ ਦੇਖੋ ਲੜੀ ਆ, ਉਹ ਇੱਥੇ ਤੇ ਕੋਈ ਹੋਰ ਉੱਥੇ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਮੇਰਾ ਮਿੱਤਰ ਕਹਿੰਦਾ ਹੁੰਦਾ ਵੀ ਇਹ ਨਾ ਦਸ ਕੁ ਪੰਡਾਂ ਹੁੰਦੀਆਂ ਲੱਕੜ ਦੀਆਂ ਵੀ ਬਾਹਰਲੇ ਮੁਲਕ ਦੇ ਵਿੱਚ, ਦਸ ਕੁ ਪੰਡਾਂ ਲੱਕੜ ਦੀਆਂ ਤੇ ਪੱਚੀ ਸਾਲ ਅਸੀਂ ਕਿਸ਼ਤ ਦੇਣੀ ਆ। ਇਹ ਵੀ ਉਹਨਾਂ ਦਾ ਤਰੀਕਾ ਇੱਕ। ਸੋ ਭਾਈ ਬੰਦੇ ਨੂੰ ਰਹਿਣ ਦਾ ਵੀ ਹੋਣਾ ਚਾਹੀਦਾ ਚੱਜ ਥੋੜਾ ਜਿਹਾ। ਜੇ ਹੁਣ ਪੀ ਕੇ ਪੌਣੀ ਬੋਤਲ ਤੇ ਆਪਾਂ ਢੁੱਡਾਂ ਮਾਰਨੀਆਂ ਤੇ ਫੇਰ ਨਹੀਂ ਐ ਚੱਲਦੇ। ਮੈਂ ਵੇਖ ਕੇ ਆਇਆ ਅੰਦਰ ਵੀ ਭਾਈ ਹੈਗੀਆਂ ਪਤਲੀਆਂ ਜਿਹੀਆਂ ਲੱਕੜਾਂ ਹੀ ਆ, ਉਹ ਜੇ ਲੱਤ ਲੁੱਤ ਮਾਰਨ ਵਾਲੀਆਂ ਹੈ ਨਹੀਂ ਗੀਆਂ। ਤੇ ਵਿੱਚ ਤਾਂ ਲੋਹਗੜ੍ਹ ਜਿਹਾ ਵੀ ਪਾਇਆ, ਮੈਂ ਥੋੜਾ ਜਿਹਾ ਹੈਰਾਨ ਹੋਇਆ, ਮੈਂ ਆਖਿਆ ਬੇਬੇ ਵਾਲਾ ਲੋਹਗੜ੍ਹ ਇੱਥੇ ਕਿਵੇਂ ਆ ਗਿਆ? ਕਹਿੰਦੇ ਵੀ ਸਾਊਂਡ ਪ੍ਰੂਫ ਕਰਦੇ ਆ ਇਹ। ਕੁੱਲ ਮਿਲਾ ਕੇ ਭਾਈ ਇਹ ਆ ਵੀ ਆਪਣੇ ਇੱਟਾਂ ਵਾਲਾ, ਆਪਣੇ ਬਾਕੀ ਹੋਰ ਸਿਸਟਮ ਚੱਲਦੇ ਆ, ਇੱਥੇ ਹੋਰ ਆ। ਪਰ ਮੈਂ ਨਜ਼ਾਕਤ ਦੀ ਗੱਲ ਕਰਦਾ ਸੀ ਵੀ ਭਾਈ ਨਾਲ ਦੀ ਨਾਲ ਹਟ ਗਏ, ਕਿਉਂਕਿ ਉਹ ਬੀਬੀ ਜੀ ਆਏ, ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਤੇ ਇਤਰਾਜ਼ ਵੀ ਆਏ ਨੇ ਵੀ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਪਈ। ਉਹਨੇ ਦਸਾਂ ਪੰਦਰਾਂ ਸਕਿੰਟਾਂ ਦੇ ਵਿੱਚ ਆਪਦੀ ਗੱਲ ਕਹੀ ਵੀ ਇਹ ਕੀ ਚੱਲ ਰਿਹਾ ਤੇ ਕਿਉਂ ਚੱਲ ਰਿਹਾ, ਕਦੋਂ ਕੁ ਹਟੋਗੇ, ਹਟਦੇ ਕਿਉਂ ਨਹੀਂ? ਤੇ ਉਹ ਹਟ ਗਏ। ਤੇ ਜੇ ਕਹਿੰਦੇ ਲੈ ਤੂੰ ਜਨਾਨੀ ਹੋ ਕੇ ਰੋਕੇਂਗੀ ਹੁਣ ਸਾਨੂੰ, ਤੇਰੀ ਹਿੰਮਤ ਕਿਵੇਂ ਹੋਈ, ਆ ਜਾ ਫਿਰ ਤੂੰ ਦੇਖ ਲੈਂਦੇ ਹੱਥ। ਉਹ ਦੋ ਬੰਦੇ ਲਿਆਉਂਦੀ, ਦੋ ਇਹ ਲਿਆਉਂਦੇ, ਤੇ ਲੱਕੜਾਂ ਇਹਨਾਂ ਦੇ ਕੋਲੇ ਸੀਗੀਆਂ ਤੇ ਖਲਪਾੜੋ ਖਲਪਾੜੀ ਹੋ ਜਾਂਦੇ ਤੇ ਫਿਰ ਪੰਗਾ ਪੈਣਾ ਸੀ। ਮਤਲਬ ਇਹ ਭਾਈ ਆਪਾਂ ਦੂਜੇ ਦੀ ਭਾਵਨਾ ਦਾ ਸਤਿਕਾਰ ਕਰਿਆ ਕਰੀਏ। ਮਿਹਰਬਾਨੀ।